ਹਾਂਜੀ, ਹੁਣ ਤੁਹਾਨੂੰ ਦਿਖਾਉਣ ਜਾ ਰਹੇ ਹਾਂ ਵਧੀਆ ਸੂਟ ਜਿਹੜੇ ਬਾਜ਼ਾਰਾਂ ਦੇ ਵਿੱਚ ਹਜ਼ਾਰ ਹਜ਼ਾਰ, ਦੋ ਦੋ ਹਜ਼ਾਰ ਰੁਪਏ ਦੇ ਆ। ਇਹਨਾਂ ਤੋਂ ਪੁੱਛਾਂਗੇ ਵੀ ਕੀ ਰੇਟ ਵੇਚਦੇ ਹੋ। ਹਾਂਜੀ, ਦਿਖਾਓ ਤੁਹਾਡੇ ਕੋਲ ਕਿਹੜਾ ਸੂਟ ਹੈ ਜਿਹੜਾ ਬਾਜ਼ਾਰ ਦੇ ਵਿੱਚ ਹਜ਼ਾਰ ਪੰਦਰਾਂ ਸੌ ਦਾ ਵਿਕਦਾ, ਤੁਸੀਂ ਕਿੰਨੇ ਦਾ ਵੇਚਦੇ ਹੋ?
ਲਓ ਜੀ, ਆਪਾਂ ਆਪਾਂ ਆਹ ਸੂਟ ਵੇਚਦੇ ਆਂ ਜੀ ਸਿਰਫ ਛੇ ਸੌ ਰੁਪਏ ਦਾ।
ਸਿਰਫ ਛੇ ਸੌ ਰੁਪਏ ਦਾ?
ਹਾਂਜੀ, ਛੇ ਸੌ ਰੁਪਏ ਦਾ ਸੂਟ ਹੈ ਜੀ, ਨਾਲ ਹੈਂਡ ਵਰਕ ਹੈ ਸੂਟ ਤੇ। ਆਹ ਦੇਖੋ ਜੀ, ਹੈਂਡ ਵਰਕ ਦਾ ਸੂਟ ਹੈ ਜੀ, ਸਿਰਫ ਛੇ ਸੌ ਰੁਪਏ।
ਅੱਛਾ,
ਕੰਟਰਾਸਟ
ਇਹੀ ਬਾਜ਼ਾਰ ਦੇ ਵਿੱਚ ਕਿੰਨੇ ਦਾ ਦਿੰਦੇ ਆ?
ਘੱਟੋ ਘੱਟ ਪੰਦਰਾਂ ਸੌ ਰੁਪਏ ਦਾ ਮਿਲੂਗਾ ਜੀ ਇਹ ਸੂਟ ਬਾਜ਼ਾਰ ਦੇ ਵਿੱਚ।
ਬਾਜ਼ਾਰ 'ਚ। ਅੱਛਾ
ਕੰਟਰਾਸਟ ਬਾਟਮ ਦੇ ਨਾਲ ਹੈ ਜੀ, ਪਿਓਰ ਮਸਲੀਨ ਦੀ ਬਾਟਮ ਹੈ ਜੀ ਇਹਦੀ।
ਜੀ, ਪਿਓਰ ਮਸਲੀਨ ਦੀ।
ਹਾਂਜੀ,
ਦੁਪੱਟਾ?
ਲਓ ਜੀ ਦੁਪੱਟਾ, ਦੁਪੱਟਾ ਤਾਂ ਬਹੁਤ ਸੋਹਣਾ ਲਾਤਾ ਜੀ ਮਸਲੀਨ ਦਾ, ਪੂਰੀ ਲੰਬਾਈ ਚੜਾਈ ਦੁਪੱਟੇ ਦੀ ਹੈ ਜੀ।
ਦੁਪੱਟਾ ਵੀ ਨਾਲ ਹੀ ਹੈ।
ਹਾਂਜੀ, ਦੁਪੱਟਾ ਵੀ ਨਾਲ ਹੈ।
ਤੇ ਇਹਦੇ ਵਿੱਚ ਕਿੰਨੇ ਰੰਗ ਨੇ ਤੁਹਾਡੇ ਕੋਲੇ, ਕਿੰਨੇ ਡਿਜ਼ਾਈਨ ਹੈ?
ਇਹ ਇਹਦੇ ਵਿੱਚ ਤੁਹਾਨੂੰ ਘੱਟੋ ਘੱਟ ਜੀ ਵੀਹ ਵੀਹ ਕਲਰ ਮਿਲਣਗੇ ਜੀ ਇਹਨਾਂ ਸੂਟਾਂ ਦੇ ਵਿੱਚ।
ਵੀਹ ਵੀਹ ਕਲਰ।
ਹਾਂਜੀ, ਆਹ ਦੇਖੋ ਜਿਵੇਂ ਕਿ ਬਲੈਕ ਨਾਲ ਕੰਟਰਾਸਟ ਬਾਟਮ, ਆਹ ਲਓ ਜੀ।
ਹੋਰ ਤਾਂ ਮੇਰੀਆਂ ਭੈਣਾਂ ਨੂੰ ਮੈਂ ਕਹੂੰਗਾ ਤੁਸੀਂ ਦੇਖੀ ਚੱਲਿਓ ਜੀ, ਜਿਹੜੇ ਹਜ਼ਾਰ ਹਜ਼ਾਰ ਪੰਦਰਾਂ ਪੰਦਰਾਂ ਸੌ ਰੁਪਏ ਵਾਲੇ ਸੂਟ ਬਾਜ਼ਾਰ ਦੇ ਵਿੱਚ ਵਿਕਦੇ ਆ, ਇੱਥੇ ਤੁਹਾਨੂੰ ਸਿਰਫ ਛੇ ਸੌ ਰੁਪਏ ਦਾ ਸੂਟ ਮਿਲੂਗਾ ਜੀ। ਦੁਪੱਟਾ ਹਰੇਕ ਸੂਟ ਨਾਲ ਮਿਲੂਗਾ ਤੁਹਾਨੂੰ।
ਲਓ ਜੀ, ਜਿਵੇਂ ਕਿ ਰੈੱਡ,
ਦੇਖੋ ਜੀ, ਰੈੱਡ ਕਲਰ ਉੱਤੇ ਵਰਕ ਵੀ ਹੋਇਆ ਹੋਇਆ ਜੀ, ਦੇਖ ਸਕਦੇ ਹੋ ਤੁਸੀਂ।
ਜਿਵੇਂ ਕਿ ਤੁਸੀਂ ਆਹ ਸੂਟ ਦੇਖ ਰਹੇ ਹੋ, ਬਹੁਤ ਜ਼ਿਆਦਾ ਸੋਹਣਾ ਸੂਟ ਹੈ ਜੀ, ਪੰਜ ਮੀਟਰ ਦੇ ਨਾਲ ਹੈ ਇਹ ਸੂਟ।
ਅੱਛਾ, ਪੂਰਾ ਪੰਜ ਮੀਟਰ ਕੱਪੜਾ ਹੋਊਗਾ,
ਹਾਂ, ਪੂਰਾ ਪੰਜ ਮੀਟਰ ਪੂਰਾ ਨਿਕਲੂਗਾ ਜੀ ਕੱਪੜਾ।
ਤਾਂ ਵਰਕ ਹੀ ਬਹੁਤ ਸੋਹਣਾ ਹੋਇਆ ਹੋਇਆ ਸੂਟ ਦੇ ਉੱਤੇ।
ਲੈ ਵਰਕ ਵਰਕ ਵੀਰ ਜੀ ਸਾਰਾ ਹੈਂਡ ਵਰਕ ਦਾ ਇਹ। ਇਹ ਤਾਂ ਵੀਰ ਜੀ ਸਾਡੇ ਕੋਲੇ ਲਾਈਨਾਂ ਲਾ ਕੇ ਵਿਕਦਾ, ਹੋਲਸੇਲ ਦੇ ਰੇਟ ਨੇ, ਆਪਣੇ ਬਾਜ਼ਾਰ ਨਾਲੋਂ ਜਮੀ ਅੱਧੇ ਰੇਟ ਨੇ ਵੀਰ ਜੀ।
ਅੱਛਾ, ਹੋਲਸੇਲ ਦੇ ਰੇਟ ਨੇ।
ਹਾਂਜੀ ਬਿਲਕੁਲ,
ਜੇ ਆਪਾਂ ਗੱਲ ਕਰੀਏ ਬਾਜ਼ਾਰ 'ਚ ਕਿੰਨੇ ਕੁ ਦਾ ਹੋਊ ਇਹ
ਬਾਜ਼ਾਰ ਦੇ ਵਿੱਚ ਘੱਟੋ ਘੱਟ ਨਾ ਵਾਲਾ ਜੀ ਤੁਹਾਨੂੰ ਪੰਦਰਾਂ ਸੌ ਤੋਂ ਘੱਟ ਨਹੀਂ ਮਿਲਦਾ ਇਹ।
ਇਹ ਸੂਟ?
ਇਹ ਸੂਟ
ਤੇ ਤੁਸੀਂ ਕਿੰਨੇ ਦਾ ਵੇਚਦੇ ਹੋ ਬਾਈ ਜੀ?
ਲੈ ਆਪਾਂ ਸਿਰਫ ਛੇ ਸੌ ਦਾ ਸੂਟ ਦਿੰਨੇ ਆ ਜੀ, ਨਾਲ ਪੰਜ ਮੀਟਰ ਹੈ।
ਅੱਛਾ, ਪੂਰਾ ਪੰਜ ਮੀਟਰ ਕੱਪੜਾ ਹੋਊਗਾ, ਵਰਕ ਵੀ ਸੋਹਣਾ ਹੋਇਆ ਹੋਇਆ, ਪਾਇਆ ਵੀ ਸੋਹਣਾ ਲੱਗਦਾ, ਸਿਰਫ ਛੇ ਸੌ ਰੁਪਏ ਦਾ।
ਹਾਂਜੀ ਬਿਲਕੁਲ ਜੀ। ਹਾਂਜੀ, ਜਮਾ ਛੇ ਸੌ ਰੁਪਏ ਦਾ।
ਇਹ ਤਾਂ ਤੁਸੀਂ ਜਮਾਂ ਹੀ ਲੁੱਟ ਪਾਤੀ।
ਪਾਤੀ ਜੀ ਪਾਤੀ, ਆਪਾਂ ਤਾਂ ਮੇਲਾ ਹੀ ਲਾਤਾ ਸੂਟਾਂ ਦਾ।
ਮੈਨੂੰ ਐ ਲੱਗਦਾ ਵੀ ਤੁਸੀਂ ਕੋਈ ਫੈਕਟਰੀ ਫੁਕਟਰੀ ਆਪਦੀ ਲਾਈ ਹੋਈ ਹੈ।
ਲੈ ਜੀ, ਆਪਣੀਆਂ ਆਪਦੀਆਂ ਦੋ ਫੈਕਟਰੀਆਂ ਨੇ ਜੀ।
ਅੱਛਾ, ਠੀਕ ਹੈ, ਪਿਓਰ ਮਸਲੀਨ ਦੀ ਬਾਟਮ ਹੈ।
ਆਹ ਦੇਖੋ ਬਾਟਮ ਪਿਓਰ ਮਸਲੀਨ ਦੀ। ਹਾਂਜੀ,
ਠੀਕ ਹੈ ਜੀ। ਬਾਈ ਜੀ, ਹੋਰ ਸੂਟ ਦਿਖਾਓ ਵਿਆਹ ਸ਼ਾਦੀਆਂ ਵਾਲੇ, ਜਿਹੜੇ ਸੋਹਣੇ ਸੋਹਣੇ ਲੱਗਣ ਵਿਆਹ ਸ਼ਾਦੀਆਂ 'ਚ ਪਾਏ ਹੋਏ।
ਲਓ ਜੀ, ਹੋਰ ਦੀ ਕੀ ਗੱਲ ਕਰਤੀ, ਆਹ ਸੂਟ ਦੇਖੋ ਜੀ, ਪਿਓਰ ਮਡਾਲ ਮਸਲੀਨ ਦਾ ਜੀ, ਨਾਲੇ ਤਾਂ ਉੱਪਰ ਆਰੀ ਵਰਕ ਦਾ ਕੰਮ ਹੋਇਆ ਹੋਇਆ, ਨਾਲੇ ਹੈਂਡ ਪੇਂਟ ਦਾ ਕੰਮ ਹੈ ਜੀ।
ਅੱਛਾ ਜੀ, ਅੱਛਾ
ਨਾਲੇ ਕੱਪੜਾ ਦੇਖੋ ਤੁਸੀਂ ਕਿੰਨਾ ਸੋਹਣਾ ਕੱਪੜਾ ਜੀ, ਸਾਰਾ ਆਰੀ ਵਰਕ ਦਾ ਕੰਮ ਹੈ ਜੀ ਇਹਦੇ ਤੇ। ਫਿਰ ਦੂਜੀ ਗੱਲ, ਦੁਪੱਟਾ ਵੀ ਆਪਾਂ ਪਿਓਰ ਮਸਲੀਨ ਦਾ ਲਾਤਾ ਜੀ, ਇਹ ਤੇ ਵੀ ਸਾਰਾ ਕੰਮ ਹੋਇਆ ਹੋਇਆ।
ਅੱਛਾ, ਦੁਪੱਟਾ ਵੀ ਪਿਓਰ ਮਸਲੀਨ ਦਾ ਹੈ,
ਹਾਂ, ਦੁਪੱਟਾ ਵੀ ਪਿਓਰ ਮਸਲੀਨ ਦਾ, ਉੱਪਰ ਪਲੱਸ ਕੰਮ ਹੋਇਆ ਹੋਇਆ ਜੀ ਦੁਪੱਟੇ ਤੇ।
ਤਾਂ ਵਰਕ ਹੀ ਬਹੁਤ ਸੋਹਣਾ ਹੋਇਆ ਹੋਇਆ।
ਵਰਕ ਸਾਰਾ ਡਿਜੀਟਲ ਹੈ ਜੀ।
ਜੇ ਰੇਟਾਂ ਦੀ ਗੱਲ ਕਰੀਏ ਜੀ,
ਰੇਟਾਂ ਦਾ ਤੁਸੀਂ ਸੋਚ ਵੀ ਨਹੀਂ ਸਕਦੇ ਆਪਣਾ ਕੀ ਰੇਟ ਹੈ।
ਕਿੰਨੇ ਦਾ?
ਲੈ, ਸਾਰਾ ਛੇ ਸੌ ਪੰਜਾਹ ਰੁਪਏ ਦਾ ਸੂਟ ਹੈ।
ਸਿਰਫ ਸਾਢੇ ਛੇ ਸੌ ਰੁਪਈਆ,
ਹੋਰ ਸਾਢੇ ਛੇ ਸੌ ਰੁਪਏ ਦਾ ਸੂਟ ਹੈ, ਪਲੱਸ ਉੱਪਰ ਕੰਮ ਵੀ ਹੋਇਆ ਹੋਇਆ ਸੂਟ ਤੇ।
ਪੂਰਾ ਪੰਜ ਮੀਟਰ ਕੱਪੜਾ,
ਪੰਜ ਮੀਟਰ, ਹਾਂ ਜੀ, ਤਿੰਨ ਮੀਟਰ ਸਲਵਾਰ ਦਾ, ਢਾਈ ਮੀਟਰ ਪਲੱਸ ਸਾਢੇ ਪੰਜ ਮੀਟਰ ਕੱਪੜਾ ਉਤਰੂ।
ਸਾਢੇ ਪੰਜ ਮੀਟਰ।
ਹਾਂ, ਇਦੋਂ ਅਗਲਾ ਸੂਟ ਦੇਖੋ ਜੀ, ਆ ਲਓ ਜੀ, ਇਦੋਂ ਅਗਲਾ ਸੂਟ ਤੁਹਾਨੂੰ ਦਿਖਾਉਣਾ ਹੈ ਫਰੂਕਾਬਾਦੀ ਸੂਟ।
ਇਦੋਂ ਅਗਲਾ ਸੂਟ ਦਿਖਾਓ ਹੁਣ। ਅੱਛਾ, ਇਹਨੂੰ ਕਹਿੰਦੇ ਆ ਫਰੂਕਾਬਾਦੀ।
ਹਾਂ, ਇਹ ਹੈ ਪਿਓਰ ਕਰੇਬ ਤੇ ਫਰੂਕਾਬਾਦੀ ਸੂਟ ਹੈ ਜੀ ਇਹ।
ਅੱਛਾ,
ਆ ਲਓ ਜੀ, ਕੰਮ ਦੇਖੋ, ਡਿਜ਼ਾਈਨਿੰਗ ਦਾ ਡਿਜ਼ਾਈਨਿੰਗ ਜੀ, ਨਾਲ ਦੁਪੱਟਾ ਵੀ ਪੂਰਾ ਜਾਲ ਹੈ।
ਤਾਂ ਡਿਜ਼ਾਈਨਿੰਗ ਹੀ ਬਹੁਤ ਸੋਹਣੀ ਹੈ, ਕੰਮ ਬਹੁਤ ਸੋਹਣਾ ਹੋਇਆ।
ਆਹ ਦੇਖੋ ਜੀ, ਪਿਓਰ ਫਰੂਕਾਬਾਦੀ ਸੂਟ ਹੈ ਜੀ ਇਹ।
ਅੱਛਾ, ਇਹਨੂੰ ਕਹਿੰਦੇ ਆ ਫਰੂਕਾਬਾਦੀ।
ਹਾਂਜੀ
ਇਹ ਬਾਈ ਜੀ ਪਾਇਆ ਕਿਹੋ ਜਿਹਾ ਲੱਗੂਗਾ?
ਬਾਈ ਜੀ, ਕੀ ਗੱਲਾਂ ਕਰਦੇ ਹੋ, ਸੂਟ ਇਹਦਾ ਟੌਪ ਦਾ ਸੂਟ ਹੈ, ਸਾਰਾ ਹੈਂਡ ਵਰਕ ਹੈ ਸੂਟ ਦੇ ਉੱਪਰ।
ਤਾਂ ਪਾਇਆ ਹੋਇਆ ਹੀ ਬਹੁਤ ਸੋਹਣਾ ਲੱਗਦਾ ਹੈ।
ਬਾਈ ਜੀ, ਇਹਦੀ ਸਲਵਾਰ ਤੇ ਵੀ ਕੰਮ ਆ ਨਾਲ ਉਲਟਾ, ਆਹ ਦੇਖੋ, ਨਾਲ ਬਾਹਾਂ ਤੇ ਕੰਮ, ਨਾਲੇ ਸਲਵਾਰ ਤੇ ਕੰਮ।
ਅੱਛਾ, ਸਾਰੇ ਦੇ ਵਰਕ ਹੋਇਆ ਹੋਇਆ।
ਹਾਂਜੀ, ਪਲੱਸ ਦੁਪੱਟਾ ਵੀ ਫੁੱਲ ਜਾਲ ਹੈ ਜੀ, ਪਿਓਰ ਚਨੌਨ ਦਾ।
ਅੱਛਾ, ਪਿਓਰ ਚਨੌਨ ਦਾ ਦੁਪੱਟਾ ਹੋਊਗਾ ਇਹਦੇ ਨਾਲ।
ਹਾਂਜੀ ਹਾਂਜੀ ਹਾਂਜੀ, ਇਹਦੇ ਨਾਲ ਪਿਓਰ ਚਨੌਨ ਦਾ ਦੁਪੱਟਾ ਹੈ ਜੀ। ਦੇਖੋ
ਠੀਕ ਹੈ, ਠੀਕ ਹੈ। ਹੋਰ ਇਹਦੇ ਵਿੱਚ ਰੰਗ ਬਾਈ ਕਿਹੜੇ ਕਿਹੜੇ ਆ?
ਰੰਗ, ਰੰਗ ਦੀ ਗੱਲ ਕਰਤੀ ਬਾਈ ਜੀ, ਦਸ ਦਸ ਕਲਰ ਨੇ। ਦੇਖੋ ਔਰੇਂਜ ਕਲਰ
ਜੀ
ਲਓ ਜੀ, ਪਿਓਰ ਸਰਦਾਰੀ ਕਲਰ ਮਰਜੈਂਟਾ।
ਜੀ
ਆਹ ਲਓ ਜੀ, ਪਿਓਰ ਮਸਟਰਡ ਕਲਰ ਦੇਖੋ ਜੀ।
ਜੀ
ਆਹ ਲਓ ਜੀ, ਕਾਪਰ ਕਲਰ ਲਓ ਜੀ।
ਜੀ,
ਲਓ ਜੀ ਵੀਰ ਜੀ, ਫਰੋਜੀ ਕਲਰ ਲਓ ਜੀ।
ਫਰੋਜੀ ਕਲਰ ਆ ਗਿਆ ਜੀ।
ਆਹ ਲਓ ਵੀਰ ਜੀ, ਸ਼ਗਨ ਵਾਲਾ ਕਲਰ ਰੈੱਡ ਵੀ ਲਓ ਜੀ।
ਇੰਨਾ ਘੈਂਟ ਕਲਰ ਯਾਰ ਸ਼ਗਨਾਂ ਵਾਲਾ, ਕਮਾਲ ਹੀ ਹੋ ਗਈ ਬਾਈ ਜੀ।
ਹਾਂਜੀ ਬਾਈ ਜੀ, ਦੇਖੋ ਰੈੱਡ ਕਲਰ। ਆਹ ਲਓ ਜੀ, ਨਵਾਂ ਕਲਰ ਹੈ ਜੀ, ਪਰਪਲ ਕਲਰ। ਆਹ ਲਓ ਜੀ, ਨਾਲ ਦੁਪੱਟਾ ਦੇਖੋ ਵੀਰ ਜੀ, ਇਹ ਦੁਪੱਟਾ ਦੇਖੋ ਕਿੰਨਾ ਸੋਹਣਾ।
ਪਰਪਲ ਕਲਰ ਵੀ ਬਹੁਤ ਸੋਹਣਾ ਲੱਗੀ ਜਾਂਦਾ। ਰੰਗ ਬੜੇ ਘੈਂਟ ਘੈਂਟ ਨੇ ਯਾਰ ਸੂਟਾਂ ਦੇ।
ਰੰਗ ਤਾਂ ਵੀਰ ਜੀ ਆਪਣੇ ਕੋਲੇ ਇੱਕ ਇੱਕ ਸੂਟ ਦੇ ਵਿੱਚ ਵੀਹ ਵੀਹ ਕਲਰ ਆਉਂਦੇ ਆ, ਵੀਹ ਵੀਹ ਕਲਰ।
ਅੱਛਾ
ਹਾਂਜੀ, ਆਪਣਾ ਤਾਂ ਸਾਰਾ ਹੋਲਸੇਲ ਦਾ ਕੰਮ ਹੈ।
ਬਾਈ ਜੀ, ਜੇ ਆਪਾਂ ਦੁਪੱਟਾ ਦੇਖ ਕੇ ਸੂਟ ਦੀ ਗੱਲ ਕਰੀਏ, ਵਰਕ ਦੀ ਗੱਲ ਕਰੀਏ, ਤਾਂ ਮੈਨੂੰ ਇਹ ਲੱਗਦਾ ਵੀ ਘੱਟੋ ਘੱਟ ਵੀ ਇਹ ਸੂਟ ਬਾਜ਼ਾਰ ਦੇ ਵਿੱਚ ਪੈਂਤੀ ਸੌ ਚਾਰ ਹਜ਼ਾਰ ਦਾ ਹੋਊਗਾ।
ਹਾਂਜੀ ਬਿਲਕੁਲ ਜੀ, ਸੋਨੂੰ ਬਾਜ਼ਾਰ ਦੇ ਵਿੱਚ ਇਹ ਪੈਂਤੀ ਸੌ ਚਾਰ ਹਜ਼ਾਰ ਦੀ ਮਿਲੂ।
ਤੁਸੀਂ ਕਿੰਨੇ ਦਾ ਦਿੰਦੇ ਹੋ?
ਮੇਰਾ ਰੇਟ ਸੁਣ ਕੇ ਤਾਂ ਤੁਸੀਂ ਹੋਰ ਹੈਰਾਨ ਹੋ ਜਾਓਗੇ।
ਕਿੰਨੇ ਦਾ?
ਲੈ, ਅਠਾਰਾਂ ਸੌ ਰੁਪਏ ਦਾ ਸੂਟ ਹੈ ਜੀ ਇਹ।
ਸਿਰਫ ਅਠਾਰਾਂ ਸੌ ਦਾ।
ਹਾਂ, ਅਠਾਰਾਂ ਸੌ ਰੁਪਏ ਦਾ ਸੂਟ ਹੈ ਜੀ ਇਹ।
ਤਾਂ ਮੇਰੀਆਂ ਭੈਣਾਂ ਨੂੰ ਮੈਂ ਦੱਸਣਾ ਚਾਹੁੰਦਾ ਲੋਕੇਸ਼ਨ ਵੀ ਬਾਰ-ਬਾਰ ਦੱਸੀ ਜਾਂਦਾ ਹੈ, FANCY SAREE HOUSE, ਸੁੰਨੀ ਗਲੀ ਦੇ ਮੋੜ ਤੇ, ਗਊਸ਼ਾਲਾ ਰੋੜ ਤੇ, ਮਾਨਸਾ ਸ਼ਹਿਰ ਦੇ ਵਿੱਚ ਪਹੁੰਚ ਜਾਓ। ਇਹਨਾਂ ਦੀ ਆਪ ਦੀ ਫੈਕਟਰੀ ਆ, ਲੁੱਟ ਪੈ ਚੁੱਕੀ ਹੈ। ਆਹ ਦੇਖੋ ਜੀ, ਕਿੰਨਾ ਸੋਹਣਾ ਵਰਕ ਹੈ ਸੂਟਾਂ ਦੇ ਉੱਤੇ, ਦੁਪੱਟਿਆਂ ਦੇ ਉੱਤੇ। ਤੁਸੀਂ ਵਰਕ ਦੇਖ ਕੇ ਹੈਰਾਨ ਹੋ ਜਾਓਗੇ। ਜਿਹੜੇ ਚਾਰ ਚਾਰ ਹਜ਼ਾਰ ਵਾਲੇ ਸੂਟ ਨੇ ਜੀ ਬਾਜ਼ਾਰ ਦੇ ਵਿੱਚ, ਇੱਥੇ ਤੁਹਾਨੂੰ ਸਿਰਫ ਅਠਾਰਾਂ ਸੌ ਰੁਪਏ ਦਾ ਮਿਲੂਗਾ। ਵਿਆਹ ਸ਼ਾਦੀਆਂ ਵਾਲੇ ਸੂਟ, ਪਾਰਟੀ ਵੀਅਰ ਸੂਟ, ਤਾਂ ਆਜੋ ਜੀ, ਮੇਲਾ ਲੱਗਿਆ ਪਿਆ ਫੈਂਸੀ ਸਾੜੀ ਹਾਊਸ ਵਾਲਿਆਂ ਦੇ। ਤਾਂ ਦੇਖ ਲਓ ਜੀ, ਲੁੱਟ ਪੈ ਚੁੱਕੀ ਹੈ, ਮੇਲਾ ਲੱਗ ਚੁੱਕਿਆ ਹੈ। ਆ ਤੁਹਾਨੂੰ ਡਿਜ਼ਾਈਨ ਦਿਖਾ ਦਿੰਦੇ ਅਸੀਂ, ਕਿੰਨੇ ਸੋਹਣੇ ਸੋਹਣੇ ਡਿਜ਼ਾਈਨ ਹੈ। ਤੁਸੀਂ ਡਿਜ਼ਾਈਨ ਦੇਖ ਦੇਖ ਕੇ ਹੈਰਾਨ ਹੋਈ ਜਾਓਗੇ। ਆ ਲਓ, ਪੂਰੇ ਘੈਂਟ ਘੈਂਟ ਰੰਗ ਨੇ ਜੀ, ਘੈਂਟ ਘੈਂਟ ਡਿਜ਼ਾਈਨ ਨੇ ਪੂਰੇ, ਤੇ ਵਰਕ ਦੇਖੋ ਜੀ ਕਿੰਨਾ ਸੋਹਣਾ ਹੋਇਆ ਹੋਇਆ। ਆਹ ਦੇਖੋ ਸੂਟਾਂ ਦੇ ਉੱਤੇ ਦੁਪੱਟਾ, ਹਰੇਕ ਸੂਟ ਦੇ ਨਾਲ ਦੁਪੱਟਾ ਹੈ ਜੀ, ਦੁਪੱਟੇ ਦੇ ਉੱਤੇ ਵੀ ਵਰਕ ਹੋਇਆ ਹੋਇਆ, ਦੇਖੀ ਚੱਲਿਓ। ਤੇ ਮੇਰੀਆਂ ਭੈਣਾਂ ਨੂੰ ਮੈਂ ਕਹਿਣਾ ਚਾਹਣਾ ਵੀ ਮੇਲਾ ਲੱਗਿਆ ਹੋਇਆ, ਲੁੱਟ ਲਓ। ਇਹਨਾਂ ਦੀ ਖੁਦ ਦੀ ਮੈਨੂਫੈਕਚਰਿੰਗ ਹੈ, ਖੁਦ ਦੀ ਫੈਕਟਰੀ ਹੈ, ਤਾਂ ਲੁੱਟ ਪੈ ਚੁੱਕੀ ਹੈ। ਮੇਲਾ ਲੁੱਟਣਾ ਤੁਸੀਂ ਹੈ, ਅਸੀਂ ਸੂਟ ਦਿਖਾਉਂਦੇ ਦਿਖਾਉਂਦੇ ਨਹੀਂ ਥੱਕਦੇ ਤੇ ਤੁਸੀਂ ਦੇਖਦੇ ਦੇਖਦੇ ਥੱਕ ਜਾਓਗੇ। ਇੰਨੇ ਇੱਥੇ ਸੂਟ ਪਏ ਨੇ ਜੀ। ਆਪਦੀ ਫੈਕਟਰੀ ਇਹਨਾਂ ਦੀ, ਆਪਦੀ ਫੈਕਟਰੀ, ਇਹਨਾਂ ਤੋਂ ਸਸਤਾ ਕੋਈ ਵੀ ਨਹੀਂ ਦੇ ਸਕਦਾ। ਤਾਂ ਫਟਾਫਟ ਫੈਂਸੀ ਸਾੜੀ ਹਾਊਸ ਵਾਲਿਆਂ ਦੇ ਪਹੁੰਚ ਜਾਓ, ਗਊਸ਼ਾਲਾ ਰੋਡ ਤੇ, ਸੁੰਨੀ ਗਲੀ ਦੇ ਮੋੜ ਤੇ। ਫੈਂਸੀ ਸਾੜੀ ਹਾਊਸ ਵਾਲਿਆਂ ਦੀ ਮਸ਼ਹੂਰ ਦੁਕਾਨ ਹੈ ਜੀ। ਰੰਗ ਡਿਜ਼ਾਈਨ ਤੁਸੀਂ ਜਿਹੇ ਜਿਹੇ ਮਰਜ਼ੀ ਲੈ ਸਕਦੇ ਹੋ, ਜਿਹੇ ਜਿਹੇ ਮਰਜ਼ੀ। ਇਹਨਾਂ ਦਾ ਖੁੱਲਾ ਚੈਲੰਜ ਹੈ ਜੀ, ਖੁੱਲਾ ਚੈਲੰਜ। ਕਹਿੰਦੇ ਸਾਡੇ ਤੋਂ ਸਸਤਾ ਕੌਣ, ਤੇ ਕੋਈ ਵੀ ਨਹੀਂ, ਇਹਨਾਂ ਤੋਂ ਸਸਤਾ ਹੈ ਵੀ ਕੋਈ ਨਹੀਂ। ਫਟਾਫਟ ਆ ਜਾਓ, ਜੇ ਕੋਈ ਜਾਣਕਾਰੀ ਲੈਣੀ ਹੈ ਤਾਂ ਸਕਰੀਨ ਦੇ ਉੱਤੇ ਨੰਬਰ ਚੱਲ ਰਿਹਾ, ਫੋਨ ਘੁਮਾਓ ਤੇ ਜਾਣਕਾਰੀ ਪਾਓ। ਬਾਈ ਜੀ, ਆਹ ਕਿਹੜਾ ਕੱਪੜਾ ਹੈ? ਇਹਦੇ ਵਰਕ ਬਹੁਤ ਸੋਹਣਾ ਹੋਇਆ ਹੋਇਆ ਹੈ।
ਇਹ ਵੀਰ ਜੀ, ਇਹ ਬਾਈ ਜੀ ਚਾਕਲੇਟ ਫੈਬਰਿਕ ਹੈ ਜੀ ਇਹ।
ਚਾਕਲੇਟ ਫੈਬਰਿਕ
ਹਾਂਜੀ, ਬਾਜ਼ਾਰ ਦੇ ਵਿੱਚ ਇਹਦਾ ਸਰਕਾਰੀ ਰੇਟ ਹੈ ਜੀ ਸੋਲਾਂ ਸੌ।
ਕਿੰਨਾ? ਸੋਲਾਂ ਸੌ ਰੁਪਿਆ।
ਹਾਂ, ਸਰਕਾਰੀ ਰੇਟ ਹੈ ਜੀ ਬਾਜ਼ਾਰ ਦੇ ਵਿੱਚ।
ਤੁਸੀਂ ਕਿੰਨੇ ਦਾ ਦਿਓਗੇ?
ਆਪਾਂ ਤਾਂ ਸਿਰਫ ਵੀਰੇ ਅੱਠ ਸੌ ਰੁਪਏ ਦਾ ਸੂਟ ਲਾਵਾਂਗੇ ਇਹ।
ਸਿਰਫ ਅੱਠ ਸੌ ਦਾ?
ਹਾਂਜੀ।
ਦੁਪੱਟਾ ਇਹਦੇ ਨਾਲ ਹੈਗਾ?
ਦੁਪੱਟਾ, ਦੁਪੱਟਾ ਦੇਖੋ ਜੀ, ਦੁਪੱਟਾ ਵੀ ਬਹੁਤ ਜ਼ਿਆਦਾ ਸੋਹਣਾ ਲਾਤਾ ਜੀ ਆਪਾਂ।
ਲਓ ਜੀ, ਮੇਰੀਆਂ ਭੈਣਾਂ ਨੂੰ ਮੈਂ ਦੱਸ ਦਿਆਂ ਵੀ ਜਿਹੜਾ ਬਾਜ਼ਾਰ ਦੇ ਵਿੱਚ ਸਰਕਾਰੀ ਰੇਟ ਹੈ ਸੂਟ ਦਾ ਸੋਲਾਂ ਸੌ ਰੁਪਿਆ। ਕਿਹੜਾ ਗਾ ਜੀ? ਚਾਕਲੇਟ?
ਚਾਕਲੇਟ ਫੈਬਰਿਕ ਹੈ ਜੀ।
ਚਾਕਲੇਟ ਫੈਬਰਿਕ ਹੈ ਜੀ। ਬ੍ਰਾਂਡ ਵੀ ਤੁਹਾਨੂੰ ਦੱਸ ਦਿੰਨੇ ਆ, ਜਿੱਥੇ ਮਰਜ਼ੀ ਪਤਾ ਕਰ ਲਿਓ, ਬਠਿੰਡੇ, ਲੁਧਿਆਣੇ, ਪਟਿਆਲੇ, ਮਾਨਸਾ। ਇਹਦਾ ਸਰਕਾਰੀ ਰੇਟ ਆ ਸੋਲਾਂ ਸੌ ਰੁਪਿਆ। ਇਹਨਾਂ ਦੀ ਆਪਦੀ ਫੈਕਟਰੀ ਹੈ, ਇਸ ਕਰਕੇ ਤੁਹਾਨੂੰ ਸਿਰਫ ਅੱਧ ਰੇਟ 'ਚ ਦੇ ਰਹੇ ਨੇ ਅੱਠ ਸੌ ਰੁਪਏ ਦਾ, ਨਾਲ ਦੁਪੱਟਾ ਤੇ ਪੂਰਾ ਸੂਟ ਹੋਊਗਾ ਜੀ ਵਧੀਆ। ਜੇ ਆਪਾਂ ਗੱਲ ਕਰੀਏ ਜੀ ਰੰਗਾਂ ਦੀ, ਤਾਂ ਰੰਗ ਤੁਸੀਂ ਜਿਹੜਾ ਮਰਜ਼ੀ ਲੈ ਸਕਦੇ ਹੋ। ਆਹ ਦੇਖੋ ਜੀ, ਜਿੰਨੇ ਮਰਜ਼ੀ ਰੰਗ ਲਓ, ਦੁਪੱਟਾ ਹਰੇਕ ਸੂਟ ਦੇ ਨਾਲ ਹੈ। ਜਿੰਨੇ ਮਰਜ਼ੀ ਡਿਜ਼ਾਈਨ ਲਓ, ਨਾਲ ਦੁਪੱਟਾ। ਆਹ ਦੇਖੀ ਚੱਲਿਓ ਜੀ, ਰੰਗ ਡਿਜ਼ਾਈਨ ਵਾਧੂ। ਮੇਲਾ ਲੱਗ ਗਿਆ ਜੀ, ਮੇਲਾ ਇੱਥੇ ਮੇਲਾ।
ਤੇ ਤੁਸੀਂ ਦੇਖ ਸਕਦੇ ਹੋ ਵਰਕ ਵੀ ਪੂਰਾ ਹੈ ਸੂਟ ਦੇ ਉੱਤੇ। ਮੇਲਾ ਲੁੱਟ ਲਓ, ਚਾਕਲੇਟ ਫੈਬਰਿਕ ਸੂਟ ਸੋਲਾਂ ਸੌ ਵਾਲਾ ਸਿਰਫ ਅੱਠ ਸੌ ਰੁਪਏ ਦਾ। FANCY SAREE HOUSE ਵਾਲਿਆਂ ਦੇ ਪਹੁੰਚੋ, ਗਊਸ਼ਾਲਾ ਰੋੜ ਤੇ ਸੁੰਨੀ ਗਲੀ ਦੇ ਮੋੜ ਤੇ। ਕੋਈ ਜਾਣਕਾਰੀ ਲੈਣੀ ਹੈ ਤਾਂ ਸਕਰੀਨ ਦੇ ਉੱਤੇ ਨੰਬਰ ਚੱਲ ਰਿਹਾ, ਫੋਨ ਘੁਮਾਓ ਤੇ ਜਾਣਕਾਰੀ ਪਾਓ। ਤੇ ਵਿਆਹ ਸ਼ਾਦੀਆਂ ਵਾਲੀ ਫੁਲਕਾਰੀ ਦੀ ਗੱਲ ਕਰੀਏ, ਫੁਲਕਾਰੀਆਂ ਵੀ ਦਿਖਾਓ ਫਿਰ।
ਫੁਲਕਾਰੀਆਂ ਲਓ ਜੀ, ਇੱਕ ਤੋਂ ਇੱਕ ਵੱਧ ਕੇ ਫੁਲਕਾਰੀ ਆਪਣੇ ਕੋਲੇ ਤਾਂ।
ਅੱਛਾ, ਖੋਲ ਕੇ ਦਿਖਾਓ ਜੀ ਸਾਈਜ਼ ਕਿੱਡਾ ਕੁ ਹੈ, ਤਾਂ ਕਿ ਜਿਹੜੀ ਸਾਡੀ ਆਡੀਅੰਸ ਆ ਉਹਨੂੰ ਪਤਾ ਲੱਗੇ ਵੀ ਐਡਾ ਸਾਈਜ਼ ਹੈ ਇਹਦਾ।
ਲਓ ਜੀ ਲਓ, ਸਾਈਜ਼ ਦੀ ਕੀ ਗੱਲ ਕਰਤੀ ਜੀ।
ਸਾਈਜ਼ ਤਾਂ ਪੂਰਾ ਪੂਰਾ ਬਹੁਤ ਵੱਡਾ ਸਾਈਜ਼ ਹੈ ਨਾ।
ਹਾਂਜੀ ਹਾਂਜੀ,
ਤੇ ਇਹਦੇ ਵਿੱਚ ਆਪਾਂ ਨੂੰ ਰੰਗ ਤੇ ਡਿਜ਼ਾਈਨ ਕਿੰਨੇ ਕੁ ਮਿਲ ਜਾਣਗੇ?
ਰੰਗ ਡਿਜ਼ਾਈਨ ਵਾਧੂ ਵੀਰ ਜੀ।
ਅੱਛਾ, ਤਾਂ ਦੇਖੀ ਚੱਲਿਓ ਦੋਸਤੋ, ਮੈਂ ਆਪਣੀਆਂ ਭੈਣਾਂ ਨੂੰ ਕਹਿਣਾ ਚਾਹੁੰਦਾ ਵੀ ਪੂਰੇ ਵੱਡੇ ਸਾਈਜ਼ ਦੀ, ਪੂਰੇ ਵੱਡੇ ਪਣੇ ਦੀ ਫੁਲਕਾਰੀ ਤੁਸੀਂ ਦੇਖ ਸਕਦੇ ਹੋ।
ਆਹ ਲਓ ਜੀ,
ਇਹਨਾਂ ਦੀ ਆਪ ਦੀ ਮੈਨੂਫੈਕਚਰਿੰਗ ਹੈ, ਆਪ ਦੀ ਫੈਕਟਰੀ ਹੈ। ਬਾਜ਼ਾਰ ਨਾਲੋਂ ਅੱਧੇ ਰੇਟ ਨੇ ਜੀ, ਅੱਧੇ। ਤੇ ਬਾਜ਼ਾਰ ਦੇ ਵਿੱਚ ਜਿਹੜਾ ਦੁਕਾਨਾਂ ਤੇ ਮਾਲ ਜਾਂਦਾ ਜੀ, ਇਹ ਕਿੱਥੋਂ ਲਿਆਉਂਦੇ ਆ?
ਇਹ ਜੀ ਆਪਣੇ ਕੋਲ ਹੀ ਲੈਂਦੇ ਨੇ ਸਾਰਾ।
ਸਾਰਾ ਮਾਲ ਤੁਹਾਡੇ ਤੋਂ ਜਾਂਦਾ।
ਹਾਂਜੀ,
ਅੱਛਾ, ਤੁਹਾਡੇ ਕੋਲ ਡਿਜ਼ਾਈਨ ਹੀ ਬੜੇ ਘੈਂਟ ਘੈਂਟ ਪਏ ਨੇ।
ਡਿਜ਼ਾਈਨ ਤਾਂ ਕੀ ਗੱਲ ਕਰਤੀ ਵੀਰ ਜੀ, ਡਿਜ਼ਾਈਨ ਤਾਂ ਸੁਪਰ ਸੁਪਰ ਡਿਜ਼ਾਈਨ ਨੇ ਜੀ ਸਭ ਤੋਂ।
ਇਹ ਸਾਰੀਆਂ ਵਿਆਹ ਸ਼ਾਦੀਆਂ ਵਾਸਤੇ ਫੁਲਕਾਰੀਆਂ ਜੀ?
ਹਾਂਜੀ ਹਾਂਜੀ, ਵਿਆਹ ਸ਼ਾਦੀਆਂ ਵਾਸਤੇ ਫੁਲਕਾਰੀਆਂ ਆ ਗਈਆਂ ਵੀਰ ਜੀ ਆਪਣੇ ਕੋਲੇ ਤਾਂ।
ਵਿਆਹ ਸ਼ਾਦੀ ਹੋਵੇ, ਪਾਰਟੀ ਹੋਵੇ, ਕੋਈ ਫੰਕਸ਼ਨ ਹੋਵੇ।
ਮੈਂ ਕਹਿਣਾ ਵੀਰ ਜੀ, ਤੀਆਂ ਦਾ ਫੰਕਸ਼ਨ ਲਾ ਲਓ, ਕੋਈ ਵੀ ਤਿਉਹਾਰ ਲਾ ਲਓ, ਸਾਰੀ ਆਈਟਮ ਮਿਲੂ ਵੀਰ ਜੀ ਆਪਣੇ ਕੋਲੋਂ।
ਅੱਛਾ, ਤੇ ਬਾਜ਼ਾਰ 'ਚ ਤੁਸੀਂ ਮਾਲ ਸਪਲਾਈ ਕਰਦੇ ਹੋ ਸਾਰਾ ਹੈ?
ਹਾਂਜੀ, ਜਿਵੇਂ ਆਹ ਦੇਖੋ ਜੀ, ਇਹ ਪਿਓਰ ਚਨੌਣ ਦੀ ਫੁਲਕਾਰੀ ਹੈ ਵੀਰ ਜੀ, ਬਾਜ਼ਾਰ ਨਾਲੋਂ ਅੱਧੇ ਰੇਟ ਨੇ, ਅੱਧੇ ਰੇਟ।
ਅੱਛਾ, ਅੱਧੇ ਰੇਟਾਂ 'ਚ ਹੀ ਦਿਓਗੇ।
ਹਾਂਜੀ,
ਤਾਂ ਦੇਖੀ ਚੱਲਿਓ ਦੋਸਤੋ, ਮੇਰੀਆਂ ਭੈਣੋ, ਫੁਲਕਾਰੀਆਂ ਵਿਆਹ ਸ਼ਾਦੀਆਂ ਵਾਸਤੇ, ਕੋਈ ਪਾਰਟੀ ਹੈ, ਕੋਈ ਫੰਕਸ਼ਨ ਹੈ, ਜਿਹੜੇ ਮਰਜ਼ੀ ਤੁਸੀਂ ਡਿਜ਼ਾਈਨ ਦੀ ਇੱਥੋਂ ਫੁਲਕਾਰੀ ਲੈ ਸਕਦੇ ਹੋ। ਭਾਰੀ ਤੋਂ ਭਾਰੀ ਫੁਲਕਾਰੀ, ਪਿਓਰ ਚਨੌਨ ਦੀ ਫੁਲਕਾਰੀ। ਇਹਨਾਂ ਦੀ ਆਪ ਦੀ ਫੈਕਟਰੀ ਹੈ, ਆਪ ਦੀ ਮੈਨੂਫੈਕਚਰਿੰਗ ਹੈ। ਤਾਂ ਤੁਹਾਨੂੰ ਇੱਥੇ ਹੋਲਸੇਲ ਰੇਟਾਂ ਤੇ ਫੁਲਕਾਰੀ ਮਿਲੂ, ਚਾਹੇ ਇੱਕ ਪੀਸ ਲਓ, ਚਾਹੇ ਦੋ ਪੀਸ ਲਓ, ਚਾਹੇ ਤੁਸੀਂ ਦਸ ਪੀਸ ਲਓ। FANCY SAREE HOUSE ਦੇ ਪਹੁੰਚੋ, ਗਊਸ਼ਾਲਾ ਰੋੜ ਤੇ ਸੁੰਨੀ ਗਲੀ ਦੇ ਮੋੜ ਤੇ। ਕੋਈ ਜਾਣਕਾਰੀ ਲੈਣੀ ਹੈ ਫੋਨ ਘੁਮਾਓ ਤੇ ਜਾਣਕਾਰੀ ਪਾਓ। ਤਾਂ ਦੇਖੀ ਚੱਲਿਓ ਭੈਣੋ, ਪਿਓਰ ਚਨੌਨ ਦੀਆਂ ਫੁਲਕਾਰੀਆਂ ਨੇ ਜੀ। ਆਹ ਦੇਖੋ, ਇਹ ਗੋਟਾ ਪੱਤੀ ਵਾਲੀਆਂ ਫੁਲਕਾਰੀਆਂ ਨੇ ਜੀ, ਦੇਖੀ ਚੱਲਿਓ। ਤਾਂ ਤੁਹਾਨੂੰ ਇੱਥੇ ਪੂਰੇ ਰੰਗ, ਪੂਰੇ ਡਿਜ਼ਾਈਨ, ਜਿੰਨੇ ਮਰਜ਼ੀ ਪੀਸ ਲੈ ਸਕਦੇ ਹੋ, ਚਾਹੇ ਇੱਕ ਪੀਸ ਲਓ, ਚਾਹੇ ਪੰਜਾਹ ਪੀਸ ਲਓ, ਚਾਹੇ ਸੌ ਪੀਸ ਲਓ, ਰੇਟ ਤੁਹਾਨੂੰ ਹੋਲਸੇਲ ਰੇਟਾਂ ਤੇ ਮਿਲੂਗੀ। ਹਰੇਕ ਤਰ੍ਹਾਂ ਦੀ ਫੁਲਕਾਰੀ, ਵਿਆਹ ਸ਼ਾਦੀਆਂ ਵਾਲੀ, ਪਾਰਟੀ ਵੀਅਰ, ਤਾਂ ਕੋਈ ਮਰਜ਼ੀ ਤੁਸੀਂ ਇੱਥੇ ਫੁਲਕਾਰੀ ਲੈ ਸਕਦੇ ਹੋ। ਬਾਈ ਜੀ, ਜੇ ਗੱਲ ਕਰੀਏ ਤਾਂ ਲਹਿੰਗਾ ਬਹੁਤ ਸੋਹਣਾ ਹੈ, ਬਹੁਤ ਸੋਹਣਾ ਵਰਕ ਹੋਇਆ ਹੋਇਆ। ਇਹ ਹੈ ਕਿਹੜਾ ਲਹਿੰਗਾ ਹੈ?
ਇਹ ਜੀ ਫਰੂਕਾਬਾਦੀ ਲਹਿੰਗਾ ਵੀਰ ਜੀ।
ਫਰੂਕਾਬਾਦੀ
ਹਾਂਜੀ, ਇਹ ਓਰੀਜਨਲ ਹੈਂਡ ਵਰਕ ਹੋਇਆ ਹੈ ਜੀ ਇਸ ਲਹਿੰਗੇ ਦੇ ਉੱਪਰ।
ਜੀ।
ਹੈਂਡ ਵਰਕ ਮੀਨਸ ਪਰਲ ਦਾ, ਗੋਟੇ ਪੱਤੀ ਦਾ, ਤੀਲੇ ਦਾ ਸਾਰਾ ਕੰਮ ਹੋਇਆ ਹੋਇਆ ਜੀ ਇਹਦੇ ਵਿੱਚ।
ਜੀ,
ਇਹ ਓਰੀਜਨਲ ਲਹਿੰਗੇ ਨੇ ਜੀ ਇਹ।
ਇਹ ਬ੍ਰਾਈਡਲ ਲਹਿੰਗਾ ਸਰ?
ਇਹ ਬ੍ਰਾਈਡਲ ਲਹਿੰਗਾ ਜੀ।
ਅੱਛਾ, ਇਹਦੀ ਜਿਹੜੀ ਡਿਜ਼ਾਈਨਿੰਗ ਹੈ, ਕੱਲੀ ਕੱਲੀ ਇਹਦੀ ਲੁੱਕ ਦਿਖਦੀ ਹੈ ਵੀ ਕਿੰਨਾ ਸੋਹਣਾ ਇਹ ਲਹਿੰਗਾ ਹੈ।
ਹਾਂਜੀ, ਇਹ ਸਾਰਾ ਕੱਟ ਵਰਕ ਦਾ ਜੀ, ਨੀਚੋਂ ਸਾਰਾ ਲਹਿੰਗਾ ਇਹ ਸਾਰਾ ਕੱਟ ਵਰਕ ਦਾ ਡਿਜ਼ਾਈਨਰ ਕੰਮ ਹੋਇਆ ਹੈ ਜੀ।
ਜੀ।
ਇਹ ਸੱਭਿਆਸਾਚੀ ਕਨਸੈਪਟ ਨੇ ਵੀਰ ਜੀ, ਇਹ ਸਾਰੇ ਸੱਭਿਆਸਾਚੀ ਕਨਸੈਪਟ, ਇੰਨੇ ਸੋਹਣੇ ਸੋਹਣੇ ਲਹਿੰਗੇ ਜੀ ਆਪਣੇ ਕੋਲੇ ਤਾਂ ਇੱਕ ਤੋਂ ਇੱਕ ਲਹਿੰਗਾ ਵੱਧ ਕੇ ਹੈ ਵੀਰ ਜੀ।
ਜੀ। ਤੇ ਇਹ ਤੁਸੀਂ ਮੁੱਲ ਵੇਚਦੇ ਹੋ ਕਿ ਕਿਰਾਏ ਤੇ ਦਿੰਦੇ ਹੋ?
ਇਹ ਜੇ ਕਸਟਮਰ ਨੇ ਆਪਦਾ ਲੈਣਾ ਆਪਦਾ ਵੀ ਦੇ ਦਾਂਗੇ ਜੀ, ਰੈਂਟ ਤੇ ਲੈਣਾ ਰੈਂਟ ਤੇ ਵੀ ਦੇ ਦਾਂਗੇ ਜੀ।
ਮੁੱਲ ਲੈਣਾ ਮੁੱਲ ਵੀ ਲੈ ਸਕਦਾ, ਕਿਰਾਏ ਤੇ ਲੈਣਾ ਕਿਰਾਏ ਤੇ ਵੀ ਲੈ ਸਕਦਾ।
ਬਿਲਕੁਲ ਜੀ ਬਿਲਕੁਲ।
ਤਾਂ ਮੇਰੀਆਂ ਭੈਣਾਂ ਨੂੰ ਮੈਂ ਕਹੂੰਗਾ ਤੁਸੀਂ ਦੇਖੀ ਚੱਲਿਓ ਜੀ ਲਹਿੰਗੇ ਦੀ ਲੁੱਕ ਕਿੰਨੀ ਸੋਹਣੀ ਹੈ। ਇਹਦੇ ਵਿੱਚ ਜਿੰਨੇ ਮਰਜ਼ੀ ਡਿਜ਼ਾਈਨ, ਜਿਹੜਾ ਮਰਜ਼ੀ ਸਾਈਜ਼ ਤੁਸੀਂ ਲੈ ਸਕਦੇ ਹੋ। ਬ੍ਰਾਈਡਲ ਲਹਿੰਗਾ ਹੈ। ਤਾਂ ਪਤਾ ਨੋਟ ਕਰ ਲਓ ਜੀ, ਗਊਸ਼ਾਲਾ ਰੋੜ ਤੇ ਸੁੰਨੀ ਗਲੀ ਦੇ ਮੋੜ ਤੇ FANCY SAREE HOUSE ਵਾਲਿਆਂ ਦੇ ਪਹੁੰਚੋ। ਕੋਈ ਜਾਣਕਾਰੀ ਲੈਣੀ ਹੈ ਤਾਂ ਸਕਰੀਨ ਦੇ ਉੱਤੇ ਨੰਬਰ ਚੱਲ ਰਿਹਾ ਹੈ, ਫੋਨ ਕਰਕੇ ਤੁਸੀਂ ਕੋਈ ਵੀ ਜਾਣਕਾਰੀ ਲੈ ਸਕਦੇ ਹੋ। ਇੱਥੇ ਤੁਹਾਨੂੰ ਉਹੋ ਜਿਹੇ ਸੂਟ ਮਿਲਣਗੇ ਜੀ ਜਿਹੜੇ ਪਟਿਆਲੇ, ਲੁਧਿਆਣੇ, ਚੰਡੀਗੜ੍ਹ ਤੁਸੀਂ ਲੈਣ ਜਾਂਦੇ ਹੋ। ਹੁਣ ਤੁਹਾਨੂੰ ਉੱਥੇ ਜਾਣ ਦੀ ਲੋੜ ਨਹੀਂ, FANCY SAREE HOUSE ਤੇ ਪਹੁੰਚੋ, ਤੁਹਾਨੂੰ ਸਾਰੀ ਵੈਰਾਈਟੀ ਬਾਰੇ ਵੀ ਦੱਸਾਂਗੇ ਵੀ ਕਿਹੜੀ ਕਿਹੜੀ ਵੈਰਾਈਟੀ ਮਿਲੂਗੀ। ਹਾਂਜੀ
ਜਿਵੇਂ ਜੀ ਇਹ ਪਿਓਰ ਹੈਂਡ ਵਰਕ ਦਾ ਸੂਟ ਹੈ, ਸਾਰਾ ਪਿਓਰ ਕਰੇਬ ਤੇ ਵਿਦ ਲਹਿੰਗੇ ਦੇ ਨਾਲ ਹੈ ਜੀ।
ਜੀ ਜੀ।
ਨਾਲੇ ਤਾਂ ਪੰਜ ਮੀਟਰ ਸੂਟ ਹੈ ਜੀ, ਨਾਲੇ ਨਾਲ ਲਹਿੰਗਾ ਜੀ, ਪਿਓਰ ਚਨੌਣ ਦਾ ਦੁਪੱਟਾ ਇਹਦੇ ਨਾਲ ਵੀਰ ਜੀ, ਸਾਰਾ ਹੈਂਡ ਵਰਕ ਦਾ।
ਜੀ। ਇਹ ਦੁਪੱਟਾ ਸਾਰਾ ਹੈਂਡ ਵਰਕ ਦਾ।
ਹਾਂਜੀ।
ਤਾਂ ਮੇਰੀਆਂ ਭੈਣਾਂ ਨੂੰ ਮੈਂ ਕਹਿਣਾ ਚਾਹੂੰਗਾ, ਤੁਸੀਂ ਆਹ ਦੁਪੱਟਾ ਦੇਖੋ ਜੀ, ਇਹਦੀ ਲੁੱਕ ਦੇਖੋ ਕਿੰਨੀ ਸੋਹਣੀ ਹੈ। ਦੁਪੱਟੇ ਤੇ ਵੀ ਹੈਂਡ ਵਰਕ ਹੋਇਆ ਹੋਇਆ ਹੈ ਤੇ ਸੂਟ ਦੇ ਉੱਤੇ ਵੀ ਹੈਂਡ ਵਰਕ ਹੋਇਆ ਹੋਇਆ ਹੈ। ਜਿਹੜੇ ਹੈਂਡ ਵਰਕ ਵਾਲੇ ਸੂਟ ਤੁਸੀਂ ਪਹਿਲਾਂ ਲੁਧਿਆਣਾ, ਚੰਡੀਗੜ੍ਹ, ਜਲੰਧਰ, ਪਟਿਆਲਾ, ਬਠਿੰਡਾ ਤੋਂ ਲੈ ਕੇ ਆਉਂਦੇ ਸੀ, ਉਹ ਤੁਹਾਨੂੰ ਹੁਣ ਮਾਨਸਾ ਦੇ ਵਿੱਚ ਹੀ ਮਿਲਣਗੇ। ਇਹ ਸੂਟਾਂ ਦੀ ਆਪਦੀ ਮੈਨੂਫੈਕਚਰਿੰਗ ਹੈ, ਆਪਦੀ ਫੈਕਟਰੀ ਲੱਗੀ ਹੋਈ ਹੈ। ਤੁਹਾਨੂੰ ਹੋਲਸੇਲ ਰੇਟਾਂ ਦੇ ਸੂਟ ਮਿਲਣਗੇ ਜੀ। ਇੱਕ ਸੂਟ ਲਓ, ਦਸ ਲਓ, ਭਾਵੇਂ ਪੰਜਾਹ ਸੂਟ ਲਓ। ਆਹ ਦੇਖੋ ਜੀ ਹੈਂਡ ਵਰਕ ਇਹਦੇ ਉੱਤੇ ਕਿੰਨਾ ਸੋਹਣਾ ਹੋਇਆ ਹੋਇਆ। ਤੇ ਜੇ ਦੁਪੱਟੇ ਦੀ ਗੱਲ ਕਰੀਏ ਤਾਂ ਪਿਓਰ ਚਨੂਨ ਦਾ ਦੁਪੱਟਾ ਹੈ ਜੀ, ਦੁਪੱਟੇ ਦੇ ਉੱਤੇ ਵੀ ਹੈਂਡ ਵਰਕ ਹੋਇਆ ਹੋਇਆ ਹੈ। ਬਾਕੀ ਤੁਹਾਨੂੰ ਜਿਹੜੇ ਸੂਟ ਹੋਰ ਵੀ ਦਿਖਾਵਾਂਗੇ, ਲਹਿੰਗੇ ਸੂਟ ਵੀ ਤੁਹਾਨੂੰ ਇੱਥੇ ਹੀ ਮਿਲਣਗੇ। ਆਹ ਦੇਖੋ ਜੀ, ਆਹ ਜਿਹੜਾ ਲਹਿੰਗਾ ਸੂਟ ਹੈ, ਤੁਹਾਨੂੰ ਸਾਰੀ ਜਾਣਕਾਰੀ ਦੇਵਾਂਗੇ ਅਸੀਂ। ਹਾਂਜੀ
ਇਹ ਜਿਵੇਂ ਕਿ ਅਨਾਰਕਲੀ ਦੇ ਨਾਲ ਹੈ ਜੀ, ਸਾਰਾ ਗੋਟਾ ਪੱਤੀ ਤੀਲੇ ਦਾ ਕੰਮ ਹੋਇਆ ਹੋਇਆ ਜੀ ਇਹਦੇ ਵਿੱਚ।
ਜੀ। ਜੀ।
ਆ ਇਸ ਦੇ ਨਾਲ ਲਹਿੰਗਾ ਆ ਗਿਆ ਜੀ।
ਜੀ।
ਲਹਿੰਗਾ ਬਹੁਤ ਜ਼ਿਆਦਾ ਸੋਹਣਾ ਆ ਗਿਆ ਜੀ ਲਹਿੰਗਾ ਇਹਦੇ ਨਾਲ, ਫੁੱਲ ਫਲੇਅਰ ਦਾ ਲਹਿੰਗਾ ਜੀ।
ਆ ਤੁਸੀਂ ਦੇਖ ਸਕਦੇ ਹੋ ਜੀ, ਆ ਮੈਚਿੰਗ ਕਰ ਰਿਹਾ ਇਹਦੇ ਨਾਲ ਸੂਟ। ਇਹ ਲਹਿੰਗਾ ਸੂਟ ਹੈ ਜੀ। ਤਾਂ ਤੁਹਾਨੂੰ ਕਿਤੇ ਵੀ ਹੁਣ ਬਾਹਰ ਜਾਣ ਦੀ ਲੋੜ ਨਹੀਂ। ਵਿਆਹ ਸ਼ਾਦੀਆਂ ਦੇ ਪ੍ਰੋਗਰਾਮ ਵਾਸਤੇ, ਕੋਈ ਵੀ ਫੰਕਸ਼ਨਾਂ ਵਾਸਤੇ ਸੂਟ ਲੈਣੇ ਹੋਣ, ਹੈਂਡ ਵਰਕ ਵਾਲੇ ਸੂਟ ਲੈਣੇ ਹੋਣ, ਤਾਂ ਆਪਦੀ ਮੈਨੂਫੈਕਚਰਿੰਗ ਹੈ, ਆਪਦੀ ਫੈਕਟਰੀ ਲੱਗੀ ਹੈ। ਹੋਲਸੇਲ ਰੇਟਾਂ ਤੇ ਤੁਹਾਨੂੰ FANCY SAREE HOUSE ਵਾਲਿਆਂ ਤੋਂ ਹੀ ਸੂਟ ਮਿਲਣਗੇ। ਵਧੇਰੇ ਜਾਣਕਾਰੀ ਲਈ ਸਕਰੀਨ ਦੇ ਉੱਤੇ ਨੰਬਰ ਚੱਲ ਰਿਹਾ ਹੈ, ਕੋਈ ਵੀ ਜਾਣਕਾਰੀ ਤੁਸੀਂ ਫੋਨ ਕਰਕੇ ਸਾਡੇ ਤੋਂ ਲੈ ਸਕਦੇ ਹੋ।
ਇਹ ਤਾਂ ਕੁਝ ਵੀ ਨਹੀਂ ਵੀਰ ਜੀ, ਆਹ ਤਾਂ ਤੁਸੀਂ ਸਾਈਡ ਤੇ ਰੱਖੋ, ਮੈਂ ਤੁਹਾਨੂੰ ਹੋਰ ਚੀਜ਼ਾਂ ਦਿਖਾਉਣਾ।
ਜੀ।
ਜਿਵੇਂ ਪਿਓਰ ਦੁਰਦੋਜੀ ਦਾ ਕੰਮ ਹੋਇਆ ਜੀ ਆਹ ਸੂਟ ਦੇ ਵਿੱਚ, ਸਾਰਾ ਪਿਓਰ ਦੇ ਵਿੱਚ ਹੈ ਜੀ, ਨਾਲ ਦੁਪੱਟੇ ਡਿਜ਼ਾਈਨਰ ਬਣੇ ਹੋਏ ਨੇ ਇਹਨਾਂ ਦੇ ਨਾਲ।
ਜੀ। ਠੀਕ ਹੈ।
ਦੁਪੱਟਿਆਂ ਦੀ ਚੌੜਾਈ ਲੰਬਾਈ ਫੁੱਲ ਹੈ ਜੀ।
ਜੀ।
ਸਾਰੇ ਅਲੱਗ-ਅਲੱਗ ਫੈਬਰਿਕ ਦੇ ਨਾਲ ਹੈ ਜੀ।
ਜੀ।
ਜਿਵੇਂ ਤੁਹਾਨੂੰ ਇਹ ਪਿਓਰ ਸ਼ਿਮਰ ਤੇ ਆ ਗਿਆ ਜੀ, ਆਹ ਦੁਰਦੋਜੀ ਕੰਮ ਦਾ ਪਿਓਰ ਔਰਗੈਂਜਾ ਤੇ ਆ ਗਿਆ ਜੀ।
ਜੀ। ਜੀ।
ਸਾਰੇ ਡਿਜ਼ਾਈਨਰ ਡਿਜ਼ਾਈਨਰ ਸੂਟ ਮਿਲਣਗੇ ਜੀ ਤੁਹਾਨੂੰ ਪ੍ਰੋਪਰ ਵਿਆਹ ਸ਼ਾਦੀਆਂ ਵਾਲੇ। ਜਿਵੇਂ ਹੁਣ ਬਾਹਰ ਜਾਂਦੇ ਨੇਗੇ ਸਾਰੇ ਜਾਣੇ, ਪਟਿਆਲੇ ਵਗ ਜਾਂਦੇ ਆ, ਲੁਧਿਆਣੇ ਵਗ ਜਾਂਦੇ ਆ, ਅੰਬਾਲੇ ਵਗ ਜਾਂਦੇ ਆ, ਇੱਥੇ ਕੋਈ ਜਾਣ ਦੀ ਲੋੜ ਨਹੀਂ, ਆਪਣੇ ਕੋਲ ਹੀ ਹੈ ਸਾਰਾ ਕੁਝ ਜੀ।
ਠੀਕ ਹੈ, ਤੁਸੀਂ ਆਪ ਹੀ ਤਿਆਰ ਕਰਦੇ ਹੋ?
ਅਸੀਂ ਆਪ ਹੀ ਤਿਆਰ ਕਰਦੇ ਹਾਂ, ਸਾਡੀਆਂ ਆਪਦੀਆਂ ਦੋ ਫੈਕਟਰੀਆਂ ਨੇ ਜੀ, ਸਾਰਾ ਸਾਡਾ ਆਪਦਾ ਹੀ ਮਾਲ ਹੈ ਜੀ, ਆਪ ਹੀ ਤਿਆਰ ਕਰਕੇ ਲਿਆਉਂਦੇ ਆ ਸਾਰਾ ਇਹ ਜੀ।
ਇੱਕ ਗੱਲ ਦੀ ਤੁਸੀਂ ਹੋਰ ਜਾਣਕਾਰੀ ਦਿਓ, ਜੇ ਕਿਸੇ ਨੇ ਫੋਰਨ ਕੰਟਰੀ ਦੇ ਵਿੱਚ ਜਾਂ ਆਲ ਇੰਡੀਆ ਦੇ ਵਿੱਚ ਤੁਹਾਡੇ ਤੋਂ ਸੂਟ, ਕੋਈ ਲਹਿੰਗਾ ਕੋਰੀਅਰ ਕਰਵਾਉਣਾ ਹੋਵੇ?
ਬਿਲਕੁਲ ਜੀ, ਸਾਰਾ ਦਿਨ ਇਹੀ ਕੰਮ ਆਪਾਂ ਕਰਦੇ ਆ, ਸਾਰਾ ਦਿਨ ਹੀ ਕਰਵਾ ਕੇ ਦਿੰਨੇ ਆ ਜੀ।
ਠੀਕ ਹੈ।
ਹਾਂਜੀ, ਸਾਰਾ A to Z ਆਪਣਾ ਬਾਹਰ ਵੀ ਜਾਂਦਾ ਜੀ, ਸਾਰੇ ਬਾਹਰਲੇ ਵੀ ਕਨੈਕਟ ਆਪਣੇ ਕੋਲੇ ਹੈਗੇ ਨੇ, ਜਿਨ੍ਹਾਂ ਨੂੰ ਦੁਕਾਨਦਾਰਾਂ ਨੂੰ ਪਤਾ ਹੈਗਾ, ਸਾਰੇ ਲਵੇ ਆਹ ਚੀਜ਼ਾਂ ਜਾਂਦੀਆਂ ਨੇ ਵੀਰ ਜੀ ਆਪਣੀਆਂ।
ਠੀਕ ਹੈ। ਤਾਂ ਦੋਸਤੋ, ਮੇਰੀਆਂ ਭੈਣਾਂ ਨੂੰ ਵੀ ਕਹਿਣਾ ਚਾਹੂੰਗਾ, ਤੁਸੀਂ ਫੋਰਨ ਕੰਟਰੀਆਂ ਦੇ ਵਿੱਚ ਬੈਠੇ ਜਾਂ ਆਲ ਇੰਡੀਆ ਦੇ ਵਿੱਚ ਕਿਸੇ ਵੀ ਕੋਨੇ ਤੇ ਬੈਠੇ ਹੋ, ਤੁਸੀਂ ਆਪਦੇ ਮਨਪਸੰਦ ਦਾ ਸੂਟ, ਲਹਿੰਗਾ ਸੂਟ, ਲਹਿੰਗੇ ਲਾਂਚੇ ਤੁਸੀਂ ਮੰਗਵਾ ਸਕਦੇ ਹੋ, ਕੋਰੀਅਰ ਕਰਵਾ ਸਕਦੇ ਹੋ, ਤਾਂ ਤੁਹਾਨੂੰ ਇੱਥੇ ਹੋਲਸੇਲ ਰੇਟਾਂ ਤੇ ਹੀ ਸਾਰਾ ਸਮਾਨ ਮਿਲੂਗਾ।
ਆਪਾਂ ਨੂੰ ਇੱਥੇ ਸੂਟਾਂ ਤੋਂ ਇਲਾਵਾ ਸਾੜੀਆਂ ਵੀ ਬਹੁਤ ਜ਼ਿਆਦਾ ਸੋਹਣੀਆਂ ਸੋਹਣੀਆਂ ਮਿਲਣਗੀਆਂ ਜੀ।
ਜੀ। ਜੀ।
ਸਾਰੀ ਹੈਂਡ ਵਰਕ ਦੀ ਸਾੜੀ ਪਿਓਰ ਔਰਗੈਂਜਾ ਦੀ ਜੀ।
ਅੱਛਾ ਅੱਛਾ। ਇਹਦੇ ਵਿੱਚ ਜੇ ਆਪਾਂ ਰੰਗਾਂ ਤੇ ਡਿਜ਼ਾਈਨਾਂ ਦੀ ਗੱਲ ਕਰੀਏ?
ਹਾਂਜੀ, ਸਾਰੀਆਂ ਰੰਗ ਤੇ ਡਿਜ਼ਾਈਨ ਤਾਂ ਵਾਧੂ ਵੀਰ ਜੀ, ਰੰਗ ਡਿਜ਼ਾਈਨ ਸਾਰੇ ਸੁਪਰ ਡੁਪਰ ਮਿਲਣਗੇ ਇੱਥੇ ਜੀ।
ਅੱਛਾ, ਸਾਰੇ।
ਹਾਂਜੀ, ਫੁੱਲ ਕੁਆਂਟੀਟੀ ਨਾਲ।
ਤੇ ਜੇ ਆਪਾਂ ਮੈਨੂਫੈਕਚਰਿੰਗ ਦੀ ਗੱਲ ਕਰੀਏ?
ਮੈਨੂਫੈਕਚਰਿੰਗ ਤਾਂ ਵੀਰ ਜੀ ਸਾਰੀ ਆਪਣੀ ਹੈ ਜੀ।
ਅੱਛਾ, ਸਾਰੀ ਆਪਦੀ ਮੈਨੂਫੈਕਚਰਿੰਗ ਹੈ ਤੇ ਹੋਲਸੇਲ ਰੇਟਾਂ ਦੀ ਤੁਹਾਡੇ ਤੋਂ ਸੂਟ, ਸਾੜੀਆਂ, ਲਹਿੰਗੇ, ਲਾਂਚੇ ਸਾਰਾ ਸਮਾਨ ਹੋਲਸੇਲ ਰੇਟਾਂ ਤੇ ਮਿਲੂਗਾ।
ਹਾਂਜੀ, ਸਭ ਕੁਝ ਸਭ ਕੁਝ ਜੀ। ਹਾਂਜੀ।
ਤਾਂ ਜਿੰਨੀਆਂ ਵੀ ਮੇਰੀਆਂ ਭੈਣਾਂ ਇਸ ਵੀਡੀਓ ਨੂੰ ਦੇਖ ਰਹੀਆਂ ਨੇ, ਇੱਥੇ ਤੁਹਾਨੂੰ ਵਿਆਹ ਸ਼ਾਦੀਆਂ ਵਾਸਤੇ, ਫੰਕਸ਼ਨਾਂ ਵਾਸਤੇ ਲਹਿੰਗੇ, ਲਾਂਚੇ, ਸੂਟ, ਸਾੜੀਆਂ, ਇਹਨਾਂ ਦੀ ਸਾਰੀ ਆਪਦੀ ਮੈਨੂਫੈਕਚਰਿੰਗ ਹੈ ਜੀ। ਵੱਧ ਤੋਂ ਵੱਧ ਵਿਜ਼ਿਟ ਕਰੋ ਤਾਂ ਕਿ ਤੁਹਾਡਾ ਹੋਰ ਵੀ ਵੱਧ ਤੋਂ ਵੱਧ ਫਾਇਦਾ ਹੋ ਸਕੇ। ਵੀਡੀਓ ਸ਼ੇਅਰ ਕਰਨ ਵਾਲੇ ਨੂੰ ਸਪੈਸ਼ਲ ਡਿਸਕਾਊਂਟ ਦਿੱਤਾ ਜਾਊਗਾ। ਤੁਹਾਨੂੰ ਬਹੁਤ ਹੀ ਜਲਦ ਮਿਲਾਂਗੇ ਇੱਕ ਨਵੀਂ ਵੀਡੀਓ ਦੇ ਵਿੱਚ। ਧੰਨਵਾਦ ਜੀ।